ਹਰ ਸਾਲ ਦੇ ਵਾਂਗੂ ਇਸ ਸਾਲ ਵੀ ਰੋਟਰੀ ਕਲੱਬ ਮੋਗਾ ਸਿਟੀ ਦੇ ਵੱਲੋਂ ਮੋਗਾ ਦੇ ਗੁਰਦੁਆਰਾ ਬੀਬੀ ਕਾਹਨ ਕੌਰ ਵਿੱਚ ਅੱਠ ਗਰੀਬ ਕੁੜੀਆਂ ਦੀਆਂ ਵਿਆਹ ਕਰਵਾਏ ਗਏ ਨੇ, ਜਿਸ ਵਿੱਚ ਉਹਨਾਂ ਨੂੰ ਦਹੇਜ ਦੇ ਨਾਲ ਹਰ ਜ਼ਰੂਰਤ ਦਾ ਸਮਾਨ ਵੀ ਦਿੱਤਾ ਗਿਆ ਹੈ। ਰੋਟਰੀ ਕਲੱਬ ਸਿਟੀ ਮੋਗਾ ਦੇ ਵੱਲੋਂ ਇਹ 15ਵਾਂ ਆਯੋਜਨ ਕਰਵਾਇਆ ਗਿਆ ਹੈ। ਕਲੱਬ ਦੇ ਪ੍ਰਧਾਨ ਮਦਾਨ ਨੇ ਦੱਸਿਆ ਕਿ ਉਹ ਪਿਛਲੇ ਕਰੀਬ 15 ਸਾਲਾਂ ਤੋਂ ਇਹ ਕੰਮ ਕਰਦੇ ਆ ਰਹੇ ਨੇ, ਜਿਸ ਵਿੱਚ ਕਿ ਸਥਾਨਕ ਜਨਤਾ ਦਾ ਸਹਿਯੋਗ ਮਹੱਤਵਪੂਰਨ ਮੰਨਿਆ ਜਾਂਦਾ ਹੈ ਅਤੇ ਲੜਕੀਆਂ ਦੇ ਦਹੇਜ ਵਿੱਚ ਜ਼ਰੂਰਤ ਦਾ ਸਮਾਨ ਵੀ ਦਿੰਦੇ ਨੇ। ਰੋਟਰੀ ਕਲੱਬ ਸਿਟੀ ਮੋਗਾ ਦੇ ਵੱਲੋਂ ਸਮੇਂ-ਸਮੇਂ ਤੇ ਗਰੀਬ ਲੋਕਾਂ ਦੀ ਸਹਾਇਤਾ ਵੀ ਕੀਤੀ ਜਾਂਦੀ ਹੈ। ਦੂਜੇ ਪਾਸੇ ਲੜਕੀਆਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹ ਰੋਟਰੀ ਕਲੱਬ ਦੇ ਧੰਨਵਾਦੀ ਨੇ, ਜਿਨ੍ਹਾਂ ਨੇ ਉਹਨਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਕਰਵਾ ਕੇ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਕੀਤਾ ਹੈ।
ਮੇਰੀ ਭੈਣ ਦੀ ਸ਼ਾਦੀ ਹੋਈ ਹੈ ਜੀ, ਜਿਹੜੀ ਕਿ ਰੋਟਰੀ ਕਲੱਬ ਮੋਗਾ ਨੇ ਕੀਤੀ ਆ। ਉਹਨਾਂ ਦਾ ਪ੍ਰਬੰਧ ਬਹੁਤ ਹੀ ਅੱਛਾ ਸੀ। ਗਰੀਬ ਪਰਿਵਾਰਾਂ ਦੀ ਬੜੀ ਅੱਛੀ ਮਦਦ ਕਰ ਰਹੇ ਆ। ਉਹਨਾਂ ਬੇਟੀ ਨੂੰ ਵਰਤੋਂ ਦਾ ਸਾਰਾ ਸਮਾਨ ਦਿੱਤਾ। ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ।
ਕਿੰਨੇ ਕੁ ਹੋਰ ਤੁਹਾਡੀ ਲੜਕੀ ਦੇ ਨਾਲ ਮੈਰਿਜ ਹੋਈ ਹੈ ਜੀ ਲੜਕੀ?
ਸਾਡੇ ਨਾਲ ਅੱਠ ਲੜਕੀਆਂ ਦੀ ਹੋਰ ਮੈਰਿਜ ਹੋਈ ਹੈ ਤੇ ਉਹ ਸਾਰਾ ਬਹੁਤ ਅੱਛਾ ਪ੍ਰਬੰਧ ਸੀ। ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ।
ਪਹਿਲਾਂ ਤਾਂ ਮੈਂ ਦਿਲੋਂ ਤੇ ਧੰਨਵਾਦੀ ਹਾਂ ਰੋਟਰੀ ਕਲੱਬ ਦਾ ਕਿ ਜਿਨ੍ਹਾਂ ਨੇ ਇਹ ਧੀਆਂ ਦਾ ਵਿਆਹ ਕਰਕੇ, ਲੋਕ ਮਾਪੇ ਮੰਨਦੇ ਆ ਕਿ ਧੀ ਜੰਮ ਪਈ ਤਾਂ ਘਰੇ ਕਰਜ਼ਾਈ ਹੋ ਗਿਆ, ਪਰ ਇਹਨਾਂ ਨੇ ਉਹ ਸਦਰ ਨੂੰ ਬਿਲਕੁਲ ਹੀ ਖਤਮ ਕਰ ਦਿੱਤਾ। ਇਹਨਾਂ ਨੇ ਦੱਸਿਆ ਕਿ ਧੀ ਜੰਮੀ, ਧੀ ਜੰਮੀ ਕਿਆ ਗੁਰੂ ਨਾਨਕ ਪਾਤਸ਼ਾਹ ਸਾਹਿਬ ਨੇ ਕਿਹਾ ਸੀ, ਜਿਹਦੇ ਘਰ ਧੀ ਆ ਉਹਦੇ ਘਰੇ ਸਭ ਕੁਝ ਹੈ। ਪਰ ਇਹਨਾਂ ਨੇ ਦੂਜੇ ਗਰੀਬ ਘਰਾਂ ਦੀ ਧੀਆਂ ਨੂੰ ਆਪਣਾ ਧੀ ਮੰਨ ਕੇ ਰੋਟਰੀ ਕਲੱਬ ਨੇ ਉਹਨਾਂ ਦਾ ਇਸ ਪ੍ਰਕਾਰ ਵਿਆਹ ਕੀਤਾ ਕਿ ਜੋ ਇੱਕ ਗਰੀਬ ਵਿਅਕਤੀ ਨਹੀਂ ਵੀ ਕਰ ਸਕਦਾ, ਨਾਲ ਜ਼ਰੂਰਤਮੰਦ ਦਾ ਸਾਰਾ ਸਮਾਨ, ਉਹਦਾ ਘਰੇਲੂ ਵਿਆਹ। ਤੁਸੀਂ ਦੇਖੋਗੇ ਕਿ ਇਹੋ ਜਿਹਾ ਵਿਆਹ ਤਾਂ ਕੋਈ ਵੀ ਅੱਜ ਤੱਕ ਮੈਂ ਨਹੀਂ ਕਿਤੇ ਕਲੱਬ ਵਿੱਚ ਦੇਖਿਆ ਕਿ ਇਸ ਤਰ੍ਹਾਂ ਪ੍ਰਕਾਰ ਦਾ ਅਰੇਂਜਮੈਂਟ ਹੋਵੇ। ਮੈਂ ਇਸ ਲਈ ਤਹਿ ਦਿਲੋਂ ਧੰਨਵਾਦੀ ਰੋਟਰੀ ਕਲੱਬ ਦਾ ਅਤੇ ਸਮੂਹ ਮੈਂਬਰਾਂ ਸਾਹਿਬਾਨ ਦਾ, ਜਿਨ੍ਹਾਂ ਨੇ ਇਸ ਉਪਰਾਲੇ ਕਰ ਸਦਕਾ ਅੱਜ ਨੌ ਧੀਆਂ ਦਾ ਘਰ ਵਸਿਆ। ਧੰਨਵਾਦ।
ਪ੍ਰਧਾਨ ਹੈ। ਮੈਂ ਇਸ ਅੱਜ ਦੇ ਫੰਕਸ਼ਨ ਦਾ ਪ੍ਰੋਜੈਕਟ ਚੇਅਰਮੈਨ ਹਾਂ। ਸਾਡੀ ਰੋਟਰੀ ਕਲੱਬ ਮੋਗਾ ਸਿਟੀ ਜਿਹੜੀ 2001 ਚ ਬਣੀ ਸੀ, ਲਗਾਤਾਰ ਹਰ ਸਾਲ ਹੀ ਇਹ ਸ਼ਾਦੀਆਂ ਕਰਵਾ ਰਹੀ ਹੈ। ਇਹ ਸਾਡਾ 15ਵਾਂ ਜਿਹੜਾ ਹੈ ਇਹ ਸਮੂਹਿਕ ਵਿਵਾਹ ਦਾ ਪ੍ਰੋਗਰਾਮ ਹੈ। ਅੱਜ ਅਸੀਂ ਅੱਠ ਲੜਕੀਆਂ ਦੇ ਜਿਹੜੇ ਵਿਆਹ ਕਰਵਾਉਣ ਜਾ ਰਹੇ ਹਾਂ। ਹਰੇਕ ਲੜਕੀ ਨੂੰ ਤਕਰੀਬਨ 25,000 ਰੁਪਏ ਦਾ ਸਮਾਨ ਅਸੀਂ ਦੇ ਰਹੇ ਹਾਂ ਔਰ ਬਰਾਤਾਂ ਦਾ ਸਵਾਗਤ ਸਵੇਰੇ ਵੀ ਪਹਿਲਾਂ ਕੀਤਾ ਗਿਆ, ਉਹਨਾਂ ਨੂੰ ਚਾਹ ਨਾਸ਼ਤਾ ਸਾਰਾ ਕੁਝ ਦਿੱਤਾ ਗਿਆ। ਵਿਆਹ ਦਾ ਖਾਣੇ ਦਾ ਵੀ ਸਾਰਾ ਦਾ ਪ੍ਰਬੰਧ ਹੈਗਾ। ਇਹਦੇ 'ਚ ਅਸੀਂ ਡਬਲ ਬੈੱਡ, ਕੁਰਸੀਆਂ, ਮੇਜ਼, ਸਾਰਾ ਘਰ ਦਾ ਸਮਾਨ, ਭਾਂਡੇ, ਪੱਖੇ ਔਰ ਸਾਰਾ ਉਹਨਾਂ ਦੇ ਸੂਟ ਵਗੈਰਾ ਜਿਹੜੇ ਹੈਗੇ ਆ, ਚਾਂਦੀ ਦੇ ਸੈੱਟ ਹੈ, ਲੜਕੇ ਦੀ ਚਾਂਦੀ ਦੀ ਇੱਕ ਚੈਨ, ਇੱਕ ਮੁੰਦਰੀ ਔਰ ਲੜਕੀ ਦਾ ਇੱਕ ਚਾਂਦੀ ਦਾ ਸੈੱਟ ਤੇ ਚਾਂਦੀ ਦੀ ਮੁੰਦਰੀ ਔਰ ਸਾਰਾ ਸਮਾਨ ਜਿਹੜਾ ਘਰ ਦਾ ਜਿਹੜਾ ਘਰੇਲੂ ਜ਼ਰੂਰਤ ਦਾ ਸਮਾਨ ਹੁੰਦਾ ਹੈ, ਇਹ ਸਾਰਾ ਅਸੀਂ ਦੇ ਰਹੇ ਹਾਂ। 51 ਬਰਤਨਾਂ ਦਾ ਸੈੱਟ ਵੀ ਨਾਲ ਹੈ। ਇਹ ਸਾਰਾ ਜਿਹੜਾ ਪ੍ਰੋਗਰਾਮ ਹੈ, ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਹਰ ਸਾਲ ਕਰਵਾਉਂਦੇ ਹਾਂ ਔਰ ਸਾਡੇ ਨਾਲ ਬਹੁਤ ਜਾਣੇ ਜਿਹੜੇ ਆ ਸ਼ਹਿਰ ਦੇ ਜੁੜੇ ਹੋਏ, ਜਿਹੜੇ ਹਰ ਸਾਲ ਹੀ ਸਾਨੂੰ ਲਗਾਤਾਰ ਸਹਿਯੋਗ ਦੇ ਰਹੇ ਆ।
ਇਸ ਕਲੱਬ ਦੇ ਕੋਈ ਹੋਰ ਵੀ ਉਪਰਾਲੇ ਕੀਤੇ ਜਾਂਦੇ ਸ਼ਹਿਰ ਦੇ?
ਹੋਰ ਸਾਰੇ ਉਪਰਾਲੇ ਹੈ ਜੀ। ਸਾਡੇ ਕਲੱਬ ਵੱਲੋਂ ਇੱਕ ਸ਼ਮਸ਼ਾਨ ਘਾਟ ਦੇ ਵਿੱਚ ਵੀ ਸਮੂਹਿਕ ਉਹਦਾ ਬਣਾਇਆ ਹੈ, ਅੰਤਿਮ ਸੰਸਕਾਰ ਦੇ ਲਈ ਬਣਾਇਆ ਗਿਆ ਹੈ। ਇੱਕ ਅਕਾਲਸਰ ਗੁਰਦੁਆਰੇ ਦੇ ਵਿੱਚ ਵੀ ਸਾਡੇ ਕਲੱਬ ਦੇ ਵੱਲੋਂ ਅਸਥੀਆਂ ਰੱਖਣ ਲਈ ਕਮਰਾ ਬਣਾਇਆ ਗਿਆ ਹੈ। ਚਾਰ ਜਿਹੜੇ ਹੈਗੇ ਸਾਡੇ ਵਾਟਰ ਕੂਲਰ ਸ਼ਹਿਰ ਦੇ ਵੱਖ ਵੱਖ ਥਾਵਾਂ ਤੇ ਚੱਲ ਰਹੇ ਹੈ। ਅੰਤਿਮ ਯਾਤਰਾ ਵੈਨ ਜਿਹੜੀ ਹੈ, ਉਹ ਵੀ ਸਾਡੇ ਕਲੱਬ ਵੱਲੋਂ, ਰੋਟਰੀ ਕਲੱਬ ਮੋਗਾ ਸਿਟੀ ਵੱਲੋਂ ਚੱਲਦੀ ਪਈ ਹੈ। ਔਰ ਹੋਰ ਵੀ ਅਸੀਂ ਟਾਈਮ ਦੇ ਟਾਈਮ ਜਿਹੜੇ ਹੈਗੇ ਮੈਡੀਕਲ ਕੈਂਪ ਵਗੈਰਾ ਅਸੀਂ ਲਗਾਉਂਦੇ ਹਰ ਸਾਲ ਹੀ ਲਗਾਉਂਦੇ।
ਜਿਹੜਾ ਇਹ ਵਿਵਾਹ ਸਮਾਰੋਹ ਕਿੰਨਵਾਂ ਤੁਹਾਡਾ ਹੈਗਾ ਹੈ?
ਇਹ ਸਾਡਾ 15ਵਾਂ ਸੰਪਰਕ ਹੈਗਾ ਜੀ। 2 ਸਾਲ ਸਾਡਾ ਵਿੱਚੋਂ ਗੈਪ ਪੈ ਗਿਆ ਸੀ। 17 ਸਾਲ ਸਾਡੀ ਕਲੱਬ ਨੂੰ ਬਣੇ ਨੂੰ ਹੋਏ ਤੇ।
ਮੋਗਾ ਤੋਂ ਹਰਪਾਲ Singh ਦੀ ਰਿਪੋਰਟ, Jagat Sewak Web TV.
Audio Jungle.